ਪਤੀ ਸਾਹਿਬ, ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਨੇਪਾਲ ਦੀ। ਨੇਪਾਲ ਦੀਆਂ ਵੀਡੀਓਜ਼ ਜਦੋਂ ਦੇਖਦੇ ਹਾਂ ਤਾਂ ਬੜੇ ਸਵਾਲ ਮਨ 'ਚ ਆਉਂਦੇ ਨੇ। ਅੱਜ ਇੱਕ ਹੋਰ ਵੀ ਖਬਰ ਸੀ ਕਿ ਉੱਧਰ ਫਰਾਂਸ ਦੇ ਵਿੱਚ ਵੀ ਲਗਾਤਾਰ ਪ੍ਰਦਰਸ਼ਨ ਚੱਲ ਰਹੇ ਨੇ, ਉੱਥੇ ਵੀ ਕਾਫੀ ਸਮੇਂ ਦੀ ਆਫਤ ਧਾਬੀ ਪਈ ਹੋਈ ਆ। ਪਰ ਨੇਪਾਲ ਦੇ ਵਿੱਚ ਜਿਸ ਤਰੀਕੇ ਨਾਲ ਹੋ ਰਿਹਾ, ਇਹ ਬਹੁਤ ਘੱਟ ਤਸਵੀਰਾਂ ਦੇਖਣ ਨੂੰ ਮਿਲਦੀਆਂ, ਜਿਸ ਤਰੀਕੇ ਨਾਲ ਉੱਥੇ ਦੇ ਮੰਤਰੀ ਕੱਢ ਕੱਢ ਕੇ ਕੁੱਟੇ ਜਾ ਰਹੇ ਨੇ। ਹੁਣ ਤਾਂ ਖੈਰ ਇਹ ਵੀ ਆ ਰਿਹਾ ਕਿ ਉੱਥੇ ਫੌਜ ਨੇ ਕੰਟਰੋਲ ਲੈ ਲਿਆ, ਉੱਥੇ ਕਰਫਿਊ ਲੱਗ ਗਿਆ ਤੇ ਬਹੁਤ ਲੋਕਾਂ ਦੀ ਮੌਤ ਹੋ ਗਈ ਹੈ। ਸੋ ਦੱਸਿਓ ਕੀ ਅਪਡੇਟ ਹੁਣ ਇਸ ਵਕਤ ਆ ਰਹੀ ਹੈ, ਅੱਜ ਇਸ ਵਕਤ ਨੇਪਾਲ ਦੇ ਕੀ ਹਾਲ ਨੇ?
ਦੇਖੋ, ਤੁਸੀਂ ਫਰਾਂਸ ਦੀ ਗੱਲ ਕੀਤੀ, ਨੇਪਾਲ ਨੇ ਦੁਨੀਆ ਭਰ ਨੂੰ ਦਿਖਾ ਦਿੱਤਾ ਹੈ। ਅੱਜ ਤੋਂ 20 ਸਾਲ ਪਹਿਲਾਂ ਵੀ ਨੇਪਾਲ ਨੇ ਦੁਨੀਆ ਭਰ ਮੂਹਰੇ ਇੱਕ ਮਾਡਲ ਪੇਸ਼ ਕਰਤਾ ਸੀ, ਜਦੋਂ ਪ੍ਰਚੰਡਾ ਹੋਰਾਂ ਨੇ ਉੱਥੇ ਇਨਕਲਾਬ ਦੀ ਘੋਸ਼ਣਾ ਕੀਤੀ ਸੀ। ਹਾਲਾਂਕਿ ਉਹ ਇਨਕਲਾਬ ਕਿੰਨਾ ਕੁ ਹੋਇਆ ਸੀ, ਕਿਵੇਂ ਹੋਇਆ ਸੀ, ਇੱਕ ਵੱਖਰੀ ਚੀਜ਼ ਸੀ। ਲੇਕਿਨ 20 ਸਾਲ ਪਹਿਲਾਂ ਜਦੋਂ ਪ੍ਰਚੰਡਾ ਹੋਰਾਂ ਨੇ ਉੱਥੇ ਰੈਵੋਲੂਸ਼ਨ ਕਰਕੇ ਉੱਥੋਂ ਦੀ ਰਾਜਾਸ਼ਾਹੀ ਨੂੰ ਘੱਟੋ ਘੱਟ, ਕਿਉਂਕਿ ਉੱਥੇ ਰਾਜਿਆਂ ਦਾ ਰਾਜ ਸੀਗਾ ਨੇਪਾਲ ਦੇ ਵਿੱਚ 20 ਸਾਲ ਪਹਿਲਾਂ ਤੱਕ, ਉਹ ਰਾਜਾਸ਼ਾਹੀ ਨੂੰ ਮਤਲਬ ਜਿਹੜਾ ਉਹ ਪੁੱਠਾ ਮੋੜਾ ਦਿੱਤਾ ਸੀਗਾ, ਤਾਂ ਉਦੋਂ ਵੀ ਚਰਚਾ ਹੋਈ ਸੀ ਨੇਪਾਲ ਦੀ। ਹੁਣ ਫਿਰ ਨੇਪਾਲ ਚਰਚਾ 'ਚ, ਛੋਟਾ ਜਿਹਾ ਮੁਲਕ ਹੈ, ਕਰਪਸ਼ਨ ਦੇ ਖਿਲਾਫ ਉੱਥੋਂ ਦੇ ਵਿਦਿਆਰਥੀ ਉੱਠੇ, ਨੌਜਵਾਨ ਉੱਠੇ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਕਾਕੇ ਤਾਂ ਐਸ਼ ਕਰਦੇ ਨੇ ਮੰਤਰੀਆਂ ਦੇ, ਔਰ ਸਾਡੇ ਕਿਤਾਬਾਂ ਨਹੀਂ ਜੁੜਦੀਆਂ, ਇਹਨਾਂ ਦੇ ਘਰਾਂ ਦੇ ਵਿੱਚ ਹਰ ਸਹੂਲਤ ਆ, ਸਾਡੇ ਕੋਲੇ ਸਹੂਲਤ ਹੈ ਨਹੀਂ। ਕਰਪਸ਼ਨ ਦੇ ਖਿਲਾਫ ਉਹਨਾਂ ਨੇ ਮਤਲਬ ਜਿਨ ਜੈਡ ਇੱਕ ਮੁਹਿੰਮ ਚਲਾਈ, ਜਿਨ ਜੈਡ, GEN hyphen ਪਾ ਕੇ Z, ਇਹ ਮਤਲਬ ਉਹਨਾਂ ਦੀ ਸੰਸਥਾ ਹੈ ਨੌਜਵਾਨਾਂ ਵਿਦਿਆਰਥੀਆਂ ਦੀ। ਜਦੋਂ ਇਹ ਮੁਹਿੰਮ ਭਖ ਗਿਆ, ਮਾਹੌਲ ਭਖ ਗਿਆ, ਤਾਂ ਇਹਨਾਂ ਨੇ ਮਨਦੀਪ ਜੀ ਕੀ ਕੀਤਾ ਕਿ ਉੱਥੇ 4 ਸਤੰਬਰ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਬੰਦ ਕਰਤੇ ਵੀ ਇਹ ਤਾਂ ਜੀ ਇਹਦੇ ਤੇ ਵੱਧ ਰਿਹਾ, WhatsApp, Facebook, Twitter ਜਿਹਨੂੰ X ਕਹਿੰਦੇ ਆਪਾਂ, Instagram, ਸਾਰੇ ਬੰਦ, 26 ਸੋਸ਼ਲ ਮੀਡੀਆ ਐਪਸ ਬੰਦ ਕਰਤੀਆਂ। ਉਹ ਜਿਹੜਾ ਵਿਦਿਆਰਥੀਆਂ ਦਾ, ਨੌਜਵਾਨਾਂ ਦਾ ਗੁੱਸਾ ਸੋਸ਼ਲ ਮੀਡੀਆ ਤੇ ਨਿਕਲਦਾ ਸੀ, ਜੇ ਨਾ ਬੰਦ ਕਰਦੇ ਸ਼ਾਇਦ ਸੋਸ਼ਲ ਮੀਡੀਆ ਤੇ ਗੁੱਸਾ ਨਿਕਲ ਹੀ ਜਾਂਦਾ, ਜਿਵੇਂ ਆਪਣੇ ਲਾਈਕ ਸ਼ੇਅਰ ਕਰਦੇ ਹੁੰਦੇ ਆ। ਉਹ ਜਿਹੜਾ ਗੁੱਸਾ ਸੋਸ਼ਲ ਮੀਡੀਆ ਤੇ ਨਿਕਲ ਰਿਹਾ ਸੀ ਉਹ ਸੜਕਾਂ ਤੇ ਆ ਗਿਆ। ਇੰਟਰਨੈਟ ਬੰਦ ਕਰਤਾ, ਇਹਨਾਂ ਸੋਸ਼ਲ ਮੀਡੀਆ ਐਪਸ ਬੰਦ ਹੋ ਗਈਆਂ, ਉਹ ਸੜਕਾਂ ਤੇ ਆ ਗਏ। ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਹੋ ਗਈਆਂ, ਵਿਦਿਆਰਥੀ ਸੜਕਾਂ ਤੇ ਆਏ, ਅੱਗ ਲਾਉਣੀ ਸ਼ੁਰੂ ਕੀਤੀ, ਸੰਸਦ 'ਚ ਵੜ ਗਏ, ਪ੍ਰਧਾਨ ਮੰਤਰੀਆਂ ਦੇ ਘਰਾਂ 'ਚ ਵੜ ਗਏ ਔਰ ਮੰਤਰੀਆਂ ਨੂੰ ਕੁੱਟਿਆ, ਉਹਨਾਂ ਦੇ ਮਤਲਬ ਘਰ ਫੂਕਤੇ, ਉਹਨਾਂ ਦੀਆਂ ਪ੍ਰਾਪਰਟੀਆਂ ਫੂਕਤੀਆਂ, ਐਸ਼ੋ ਇਸ਼ਰਤ ਦੀਆਂ ਚੀਜ਼ਾਂ ਫੂਕਤੀਆਂ, ਉਹਨਾਂ ਦਾ ਪ੍ਰਧਾਨ ਮੰਤਰੀ ਜਹਾਜ਼ ਲੈ ਕੇ ਭੱਜ ਗਿਆ। ਇਹ ਹਾਲਤ ਬਣੀ। ਗ੍ਰਹਿ ਮੰਤਰੀ ਦਾ ਅਸਤੀਫਾ, ਰਾਸ਼ਟਰਪਤੀ ਦਾ ਅਸਤੀਫਾ, ਯਾਨੀ ਕਿ ਉੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਉਦੋਂ ਬਾਅਦ ਕੀ ਹੋਇਆ, ਜੇਲ੍ਹਾਂ ਦੇ ਵਿੱਚੋਂ ਹਜ਼ਾਰਾਂ ਕੈਦੀ ਬਾਹਰ ਆ ਗਏ, 7000 ਤੋਂ ਵੱਧ ਕੈਦੀ ਜੇਲ੍ਹਾਂ ਤੋੜ ਕੇ ਬਾਹਰ ਆ ਗਏ ਨੇਪਾਲ ਦੇ ਵਿੱਚ। ਔਰ ਗੋਲੀ ਵੀ ਚੱਲੀ, 5 ਨਾਬਾਲਗ ਕੈਦੀਆਂ ਦੀ ਮੌਤ ਵੀ ਹੋਈ ਦੱਸੀ ਜਾਂਦੀ ਹੈ। ਔਰ ਮੌਤਾਂ ਦੀ ਗਿਣਤੀ ਵੀ ਘੱਟ ਨਹੀਂ ਹੈ, ਹਜੇ ਗਿਣਤੀ ਘੱਟ ਆ ਰਹੀ ਹੈ ਸਾਡੇ ਕੋਲੇ, ਲੇਕਿਨ ਮੌਤਾਂ ਦੀ ਗਿਣਤੀ ਵੀ ਘੱਟ ਨਹੀਂ ਹੈ, ਆਉਣ ਵਾਲੇ ਦਿਨਾਂ 'ਚ ਅੰਕੜੇ ਆਉਣਗੇ। ਪੁਲਿਸ ਨੇ ਉੱਥੋਂ ਦੇ ਮਤਲਬ ਫੌਜ ਲਾ ਦਿੱਤੀ, ਫੌਜ ਨੇ ਗੋਲੀਆਂ ਬਹੁਤ ਚਲਾਈਆਂ, ਅੱਥਰੂ ਗੈਸ ਦੇ ਗੋਲੇ, ਪੈਲਟ ਗਨ ਬਹੁਤ ਵਰਤੀਆਂ ਨੇ। ਔਰ ਉਦੋਂ ਬਾਅਦ ਮਨਦੀਪ ਜੀ, ਜਦੋਂ ਉੱਥੇ ਮਤਲਬ ਕੁਛ ਉਹਨਾਂ ਦੇ ਨਾਲ ਵੀ ਖੜੇ, ਇੱਕ ਮੇਅਰ ਉਹਨਾਂ ਦੇ ਨਾਲ ਵੀ ਖੜਿਆ, 37 ਸਾਲਾਂ ਦਾ ਰੈਪਰ ਸੀਗਾ ਉਹ, ਔਰ ਉਹ ਮੇਅਰ ਬਣ ਗਿਆ ਸੀ, ਉਹ ਨਾਲ ਵੀ ਖੜਿਆ।
ਜੀ
ਫਿਰ ਕੱਲ ਕੀ ਹੋਇਆ, 5000 ਤੋਂ ਵੱਧ ਲੋਕਾਂ ਨੇ ਮਤਲਬ ਜ਼ੂਮ ਕਹਿ ਲਈਏ ਆਪਾਂ ਜਿਹਨੂੰ, ਜ਼ੂਮ ਵਰਚੁਅਲ ਮੀਟਿੰਗ ਕੀਤੀ ਬਾਇਆ ਇੰਟਰਨੈਟ। 5000 ਤੋਂ ਵੱਧ ਨੌਜਵਾਨਾਂ ਵਿਦਿਆਰਥੀਆਂ ਵਰਚੁਅਲ ਮੀਟਿੰਗ ਕੀਤੀ ਵੀ ਆਪਾਂ ਕਿਹਨੂੰ ਲੀਡਰ ਬਣਾਈਏ। ਉਹ ਮੇਅਰ ਦਾ ਨਾਂ ਉੱਠਿਆ, ਉਹਦੇ ਤੇ ਸਹਿਮਤੀ ਨਹੀਂ ਬਣੀ।
ਜੀ
ਕਈ ਨਾਂ ਉੱਠੇ, ਕਿਸੇ ਤੇ ਸਹਿਮਤੀ ਨਹੀਂ ਬਣੀ। ਫਿਰ ਉਹਨਾਂ ਦੀ ਇਸ ਗੱਲ ਦੇ ਉੱਤੇ ਸਹਿਮਤੀ ਬਣ ਗਈ ਕਿ ਨੇਪਾਲ ਦੀ ਸਾਬਕਾ ਚੀਫ ਜਸਟਿਸ ਸੁਸ਼ੀਲਾ, ਉਹਨੂੰ ਦੇਸ਼ ਦੀ ਮੁਖੀ ਨਿਯੁਕਤ ਕਰ ਦਈਏ ਆਪਾਂ। ਤਾਂ ਹੁਣ ਕੱਲ ਉਹਨਾਂ ਦੀ ਸਹਿਮਤੀ ਬਣ ਗਈ ਹੈ ਜੀ। ਅੱਜ ਸ਼ਾਇਦ ਚਾਂਸਸ ਨੇ ਕਿ ਨੇਪਾਲ ਦੀ ਸਾਬਕਾ ਚੀਫ ਜਸਟਿਸ ਆ ਜਿਹੜੀ ਸੁਸ਼ੀਲਾ, ਜਿਹੜੀ ਇਸ ਵਿਦਿਆਰਥੀ ਨੌਜਵਾਨਾਂ ਦੀ ਫੇਵਰਟ ਹੈ, ਉਸ ਨੂੰ ਜਿਹੜਾ ਦੇਸ਼ ਦੀ ਮੁਖੀ ਥਾਪਿਆ ਜਾ ਸਕਦਾ ਹੈ।
ਜੀ
ਹੁਣ ਜਿਹੜੀਆਂ ਬੰਦ ਹੋਈਆਂ ਉਡਾਨਾਂ ਸੀ, ਉਹ ਵੀ ਅੱਜ ਕੁਛ ਚਾਰ ਕੁ ਉਡਾਨਾਂ ਸ਼ੁਰੂ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਗਈ ਹੈ। ਸੋ ਦੁਬਾਰੇ ਸਥਿਰਤਾ ਵਾਲੇ ਪਾਸੇ ਨੂੰ ਗੱਲ ਆ ਸਕਦੀ ਆ। ਦੂਸਰਾ, ਇਹਦੇ ਤੋਂ ਦੁਨੀਆ ਭਰ ਦੇ ਵਿੱਚ ਅੰਦੋਲਨ ਉੱਠ ਸਕਦੇ ਨੇ। ਫਰਾਂਸ ਦਾ ਰਾਸ਼ਟਰਪਤੀ ਮੈਕਰੋਨ, ਮੈਨੂੰ ਪਤਾ ਲੱਗਿਆਗਾ ਕਿ ਉਹ ਵੀ ਘਬਰਾਇਆ ਫਿਰਦਾ, ਫਰਾਂਸ ਦੇ ਵਿੱਚ ਵੀ ਲੋਕ ਸੜਕਾਂ ਤੇ ਆ ਰਹੇ ਨੇ।
ਜੀ
ਸੋ ਇਹ ਦੁਨੀਆ ਭਰ ਦੇ ਲਈ ਇੱਕ ਉਦਾਹਰਣ ਨੇਪਾਲ ਬਣਦਾ ਜਾ ਰਿਹਾ ਹੈ ਜੀ।
ਬਿਲਕੁਲ ਜੀ, ਬੜੀ ਸਿਆਸੀ ਅਸਥਿਰਤਾ ਦੁਨੀਆ ਭਰ 'ਚ ਪੈਦਾ ਹੋ ਰਹੀ ਆ। ਜਿਹੜਾ ਇੱਕ ਆਪਾਂ ਵਾਰ-ਵਾਰ ਸ਼ਬਦ ਵਰਤ ਰਹੇ ਹਾਂ ਪੱਤੀ ਸਾਹਿਬ ਕਿ ਜ਼ੈਨ ਜ਼ੈਡ, ਇਹਨੂੰ ਲੈ ਕੇ ਬਹੁਤ ਮੀਮਸ ਬਣਦੇ ਨੇ ਸੋਸ਼ਲ ਮੀਡੀਆ ਉੱਤੇ, ਬੜਾ ਮਜ਼ਾਕ ਉਡਾਇਆ ਜਾਂਦਾ ਅੱਜ ਕੱਲ੍ਹ ਦੀ ਜਨਰੇਸ਼ਨ ਦਾ ਵੀ ਇਹ ਆਹ ਨਹੀਂ ਕਰ ਸਕਦੇ, ਉਹ ਨਹੀਂ ਕਰ ਸਕਦੇ, ਵੀ ਅੱਜ ਕੱਲ੍ਹ ਦੀ ਜਨਰੇਸ਼ਨ ਕਾਸੇ ਜੋਗੀ ਨਹੀਂ। ਪਰ ਮੈਨੂੰ ਲੱਗਦਾ ਕਿ ਨੇਪਾਲ ਵਾਲਿਆਂ ਨੇ ਇਹ ਸਾਰੀ ਜਿਹੜੀ ਆ ਉਹ ਪੂਰੀ ਤਰੀਕੇ ਨਾਲ ਸਾਰਾ ਨਜ਼ਰੀਆ ਬਦਲ ਕੇ ਰੱਖ ਦਿੱਤਾ ਉਹਨਾਂ ਨੇ। ਖਾਸ ਤੌਰ ਤੇ ਉਹਨਾਂ ਨੇ ਅੰਦੋਲਨ ਦਾ ਨਾਮ ਵੀ ਇਹੀ ਰੱਖਿਆ ਤੇ ਉਹੀ ਜਿਹੜਾ ਨੌਜਵਾਨ ਸੀ ਉਹਨਾਂ ਨੇ ਅੱਗੇ ਆ ਕੇ, ਜੋ ਇਹ ਤਸਵੀਰਾਂ ਮੈਂ ਦੇਖ ਰਿਹਾ ਸੀ ਅੱਜ, ਇੱਕ ਨਦੀ ਦੇ ਵਿੱਚ ਇੱਕ ਹੈਲਮਟ ਪਾ ਕੇ ਮੰਤਰੀ ਜਿਹੜਾ ਉਹ ਸਰਕਾਰ ਦਾ ਭੱਜਿਆ ਜਾ ਰਿਹਾ ਤੇ ਉਹਦੇ ਪਿੱਛੇ ਲੋਕ ਕੁਝ ਛੁਡਾ ਰਹੇ ਨੇ ਤੇ ਕੁਝ ਕੁੱਟ ਰਹੇ ਨੇ, ਗਲੀਆਂ ਦੇ ਵਿੱਚ ਭਜਾ ਭਜਾ ਕੁੱਟ ਰਹੇ ਨੇ, ਕੱਪੜੇ ਪਾੜ ਰਹੇ ਨੇ। ਸੋ ਵਾਕਈ ਹਾਲਾਂਕਿ ਅਸੀਂ ਕਿਸੇ ਤਰੀਕੇ ਦੀ ਵਾਇਲੈਂਸ ਦੀ ਜਿਹੜੀ ਉਹਨੂੰ ਨਹੀਂ ਵਧਾਵਾ ਨਹੀਂ ਦਿੰਦੇ, ਪਰ ਫਿਰ ਵੀ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਕਾਫੀ ਕੁਝ ਕਾਫੀ ਸਵਾਲ ਖੜੇ ਕਰਦੀਆਂ ਨੇ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ, ਖਬਰਾਂ ਤੇ ਜਾਣਕਾਰੀ ਦਿੱਤੀ ਤੇ ਕੱਲ ਫੇਰ ਆਪਾਂ ਜੁੜਾਂਗੇ ਤੇ ਖਬਰਾਂ ਤੇ ਗੱਲਬਾਤ ਕਰਾਂਗੇ। ਸ਼ੁਕਰੀਆ ਤੁਹਾਡਾ।